ਗੋਲਡੀ ਸਾ ਉਹਨੂੰ ਮੈਂ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਸੀ ਜੀ। ਮੈਂ ਜੇਲ੍ਹ ਚੋਂ ਵਾਪਸ ਆਇਆ ਸੀ, ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਟਾਈਮ ਸੀ, ਪਰ ਇਹਨੇ ਮੈਨੂੰ ਕਿਹਾ ਕਿ ਖਹਿਰਾ ਸਾਹਿਬ, ਤੁਸੀਂ ਮੇਰੇ ਕੈਂਪੇਨ ਵਿੱਚ ਜ਼ਰੂਰ ਆ। ਮੈਂ ਦੋ ਦਿਨ ਇਸ ਗੋਲਡੀ ਵਾਸਤੇ ਲਾਏ। ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ, ਫਿਰ ਮੈਨੂੰ ਇੱਕ ਦਿਨ ਪ- ਦੁਬਾਰਾ ਫਿਰ ਆਪਣੇ ਘਰ ਸੱਦਿਆ, ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ। ਵਿਜੀਲੈਂਸ ਇਨਕੁਆਇਰੀਆਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਸੀ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਂਹ ਮਰੋੜ ਕੇ, ਜਿੱਦਾਂ ਚੱਬੇਵਾਲ ਨੂੰ ਲੈ ਕੇ ਬਾਂਹ ਮਰੋੜ ਕੇ ਇੱਦਾਂ ਲੈ
ਅਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਬੈਠੇ ਸਨ ਦਲਵੀਰ ਗੋਲਡੀ ਅਤੇ ਉਹਨਾਂ ਦੇ ਲਈ ਪ੍ਰਚਾਰ ਵੀ ਕਰ ਰਹੇ ਸਨ, ਤੇ ਹੁਣ ਦਲਵੀਰ ਗੋਲਡੀ ਨੇ ਅਸਤੀਫਾ ਦਿੱਤਾ ਤਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਕਹਿ ਦਿੱਤਾ ਕਿ ਇਹ ਵਿਸ਼ਵਾਸਘਾਤ ਹੈ। ਦਲਵੀਰ ਸਿੰਘ ਗੋਲਡੀ ਨੇ ਅਜੇ ਲੰਘੇ ਕੱਲ੍ਹ ਹੀ ਆਪਣਾ ਅਸਤੀਫਾ ਪ੍ਰਧਾਨ ਰਾਜਾ ਵੜਿੰਗ ਨੂੰ ਭੇਜਿਆ। ਕਾਂਗਰਸ ਤੋਂ ਅਸਤੀਫਾ ਦੇਣ ਤੋਂ ਬਾਅਦ ਦਲਵੀਰ ਗੋਲਡੀ ਦੀਆਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ। ਇਹਨਾਂ ਚਰਚਾਵਾਂ ਵਿਚਾਲੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਗੋਲਡੀ ਦੀਆਂ ਤਿੰਨ ਬਿਜ਼ਨਸ ਇਨਕੁਆਇਰੀਆਂ ਚੱਲ ਰਹੀਆਂ ਨੇ ਤੇ ਹੋ ਸਕਦਾ ਹੈ ਕਿ ਬਾਂਹ ਮਰੋੜੀ ਗਈ ਹੋਵੇ, ਜਿਸ ਤਰ੍ਹਾਂ ਚੱਬੇਵਾਲ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਕਰਵਾਇਆ ਗਿਆ ਸੀ।
ਗੋਲਡੀ ਸਾ ਉਹਨੂੰ ਮੈਂ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਸੀ ਜੀ। ਔਰ ਜਦੋਂ ਗੋਲਡੀ ਅਸੈਂਬਲੀ ਦੀ ਇਲੈਕਸ਼ਨ ਲੜ ਰਿਹਾ ਸੀ ਦੋ ਹਜ਼ਾਰ ਬਾਈ ਦੀ, ਹਾਲਾਂਕਿ ਮੈਂ ਜੇਲ੍ਹ ਚੋਂ ਵਾਪਸ ਆਇਆ ਸੀ, ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਟਾਈਮ ਸੀ, ਪਰ ਇਹਨੇ ਮੈਨੂੰ ਕਿਹਾ ਕਿ ਖਹਿਰਾ ਸਾਹਿਬ, ਤੁਸੀਂ ਮੇਰੇ ਕੈਂਪੇਨ ਵਿੱਚ ਜ਼ਰੂਰ ਆ। ਮੈਂ ਦੋ ਦਿਨ ਇਸ ਗੋਲਡੀ ਵਾਸਤੇ ਲਾਏ। ਔਰ ਜਦੋਂ ਹੁਣ ਮੈਂ ਨਾਮਜ਼ਦ ਹੋਇਆ, ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ, ਫਿਰ ਮੈਨੂੰ ਇੱਕ ਦਿਨ ਪ- ਦੁਬਾਰਾ ਫਿਰ ਆਪਣੇ ਘਰ ਸੱਦਿਆ, ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ। ਸੋ ਇਸ ਨੂੰ ਮੈਂ ਕਹੂੰਗਾ ਕਿ ਵਿਸ਼ਵਾਸਘਾਤ ਹੈ। ਮੈਨੂੰ ਉਮੀਦ ਨਹੀਂ ਸੀ ਕਿ ਗੋਲਡੀ ਵਰਗਾ ਇੱਕ ਚੰਗਾ ਪੜ੍ਹਿਆ ਲਿਖਿਆ ਇਨਸਾਨ ਉਹ ਸਾਡੇ ਨਾਲ ਵਿਸ਼ਵਾਸਘਾਤ ਕਰੇਗਾ। ਪਰ ਔਰ ਨਾਲ ਵਿਸ਼ਵਾਸਘਾਤ ਦੀ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਸੀ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਂਹ ਮਰੋੜ ਕੇ, ਜਿੱਦਾਂ ਚੱਬੇਵਾਲ ਨੂੰ ਲੈ ਕੇ ਬਾਂਹ ਮਰੋੜ ਕੇ ਇੱਦਾਂ ਲੈ ਕੇ ਗਏ ਨੇ। ਪਰੰਤੂ ਸਾਡਾ ਕੇਡਰ ਜਿਹੜਾ ਕਾਂਗਰਸ ਦਾ ਧੂਰੀ ਵਿੱਚ ਬਰਕਰਾਰ ਰਹੇਗਾ ਔਰ ਅਸੀਂ ਧੂਰੀ ਵਿੱਚੋਂ ਵੀ ਡੈਫੀਨਿਟਲੀ ਆਪਣਾ ਜਿਹੜਾ ਹੈਗਾ ਵੱਡਾ ਹਿੱਸਾ ਵੋਟ ਲੈ ਕੇ ਜਿੱਤਾਂਗੇ।
ਦਰਅਸਲ ਦਲਵੀਰ ਗੋਲਡੀ ਇਸ ਗੱਲ ਤੋਂ ਵੀ ਖਫਾ ਸਨ ਕਿ ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਲਈ ਉਹਨਾਂ ਨੇ ਪਾਰਟੀ ਹਾਈਕਮਾਨ ਦੇ ਨਾਲ ਨਾਰਾਜ਼ਗੀ ਵੀ ਜਤਾਈ ਸੀ। ਪਰ ਨਾਲ ਹੀ ਉਹਨਾਂ ਨੇ ਵੀ ਸਪਸ਼ਟ ਕੀਤਾ ਸੀ ਕਿ ਉਹ ਆਪਣੇ ਸਟੈਂਡ ਤੇ ਕਾਇਮ ਨੇ, ਕਾਂਗਰਸ ਦੇ ਨਾਲ ਹਮੇਸ਼ਾ ਖੜੇ ਰਹਿਣਗੇ। ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਲਈ ਪ੍ਰਚਾਰ ਵੀ ਕੀਤਾ, ਆਪਣੇ ਘਰ ਤੋਂ ਹੀ ਮੁਹਿੰਮ ਸ਼ੁਰੂ ਕੀਤੀ ਅਤੇ ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ। ਲਾਜ਼ਮ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਖੜੇ ਕੀਤੇ।